ਸਾਡੇ ਅੱਗੇ ਫੌਜ ਦੀਆਂ ਗੱਡੀਆਂ ਜਾ ਰਹੀਆਂ, ਵੀਹ ਪੱਚੀ ਗੱਡੀਆਂ। ਹੁਣ ਇਹ ਗੱਡੀਆਂ ਦਿਖਾਉਣ ਦੇ ਦੋ ਮਕਸਦ ਹੈ। ਇੱਕ ਪਹਿਲਾ ਮਕਸਦ ਇਹ ਹੈ ਕਿ ਇਹਨਾਂ ਦੇ ਉੱਪਰ ਆ ਜਿਹੜੇ ਅੱਖਰ ਲਿਖੇ ਹੁੰਦੇ ਆ, ਕਿਉਂ ਲਿਖੇ ਹੁੰਦੇ ਆ, ਕਾਰਨ ਕੀ ਹੈ। ਦੂਸਰਾ ਮਕਸਦ ਇਹ ਆ ਕਿ ਪਿਛਲੇ ਸੱਤਰ ਸਾਲਾਂ ਦੇ ਵਿੱਚ ਕੀ ਹੋਇਆ ਤੇ ਇਹ ਵਾਲੇ ਦਸ ਸਾਲਾਂ ਦੇ ਵਿੱਚ ਕੀ ਨਹੀਂ ਹੋਇਆ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਚੀਜ਼ ਭਾਰਤ ਦੇ ਹਰ ਇੱਕ ਨਾਗਰਿਕ ਤੱਕ ਪਹੁੰਚੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਲਿਓ। ਅੱਜ ਤਰੀਕ ਚੌਵੀ ਮਾਰਚ ਦੋ ਹਜ਼ਾਰ ਚੌਵੀ ਨੂੰ ਇਹ ਵੀਡੀਓ ਬਣਾਈ ਜਾ ਰਹੀ ਹੈ। ਦੇਖੋ ਲਿਖਿਆ ਇਹਦੇ ਉੱਪਰ ਜ਼ੀਰੋ ਪੰਜ, ਹਰ ਇੱਕ ਗੱਡੀ ਦੇ ਉੱਪਰ ਹੀ ਲਿਖਿਆ ਹੁੰਦਾ। ਅਗਲੇ ਪਾਸੇ ਜਿਹੜਾ ਬਿਲਕੁਲ ਹੈ, ਇਹ ਦੇਖੋ ਇਹਦੇ ਉੱਪਰ ਲਿਖਿਆ ਜ਼ੀਰੋ ਚਾਰ, ਹਰ ਇੱਕ ਗੱਡੀ ਦੇ ਉੱਪਰ ਲਿਖਿਆ ਹੁੰਦਾ। ਤੁਹਾਨੂੰ ਦਿਖਾ ਰਿਹਾ ਨਜ਼ਦੀਕ ਕਰਕੇ, ਆ ਦੇਖੋ ਇਹ ਲਿਖਿਆ ਜ਼ੀਰੋ ਚਾਰ ਡੀ, ਹਰ ਇੱਕ ਗੱਡੀ ਦੇ ਉੱਪਰ ਇਦਾਂ ਹੀ ਲਿਖਿਆ ਹੁੰਦਾ। ਹੁਣ ਇਹ ਵੀਡੀਓ ਜਿਹੜਾ ਬਣਾਉਣ ਦਾ ਮਕਸਦ ਬਹੁਤ ਡੂੰਘਾ ਹੈ। ਸ਼ਾਇਦ ਕਿਸੇ ਰਾਜਨੀਤਿਕ ਲੀਡਰ ਨੇ ਜਾਂ ਕਿਸੇ ਸਾਡੇ ਬੁੱਧੀਜੀਵੀ ਨੇ ਵੀ ਨਹੀਂ ਸੋਚਿਆ ਹੋਣਾ ਕਿ ਅਸੀਂ ਇਹ ਲੋਕਾਂ ਤੱਕ ਪਹੁੰਚਾ ਦਈਏ।
ਗੱਲ ਗੁੱਲ ਕਰੀ ਉਹਨਾਂ ਨਾਲ ਕਰ ਆਈਦਾ।
ਤਾਂ ਮੇਰਾ ਪਹੁੰਚਾਉਣ ਦਾ ਮਕਸਦ ਇਹੀ ਹੈ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਲਿਓ। ਤੇ ਆ ਦੇਖੋ ਤੁਸੀਂ ਹਰ ਇੱਕ ਗੱਡੀ ਦੇ ਉੱਪਰ ਇਹ ਲਿਖਿਆ ਹੋਇਆ। ਹੁਣ ਮੈਂ ਤੁਹਾਨੂੰ ਦੱਸਣਾ ਚਾਹਣਾ, ਆ ਦੇਖੋ ਇਹਦੇ ਉੱਪਰ ਵੀ ਲਿਖਿਆ ਹੋਇਆ ਜ਼ੀਰੋ ਤਿੰਨ। ਤੇ ਇਸ ਤਰੀਕੇ ਨਾਲ ਜਿੰਨੀਆਂ ਵੀ ਗੱਡੀਆਂ, ਚਲੋ ਆਪਾਂ ਗੱਲ ਸ਼ੁਰੂ ਕਰਦੇ ਆਂ। ਗੱਡੀਆਂ ਬਹੁਤ ਹੈ, ਮੈਂ ਤੁਹਾਨੂੰ ਦੱਸਦਾ, ਕਿਸੇ ਉੱਪਰ ਲਿਖਿਆ ਹੋਇਆ ਜ਼ੀਰੋ ਦੋ, ਕਿਸੇ ਉੱਪਰ ਜ਼ੀਰੋ ਤਿੰਨ, ਕਿਸੇ ਉੱਪਰ ਲਿਖਿਆ ਹੋਇਆ ਜ਼ੀਰੋ ਚਾਰ ਤੇ ਜ਼ੀਰੋ ਪੰਜ। ਜਾਣੀ ਕਹਿਣ ਦਾ ਭਾਵ ਜਿੰਨੀਆਂ ਵੀ ਮੈਂ ਗੱਡੀਆਂ ਦੇਖੀਆਂ ਇੱਥੇ, ਮੈਨੂੰ ਕੋਈ ਵੀ ਜ਼ੀਰੋ ਪੰਜ ਤੋਂ ਬਾਅਦ ਦੀ ਗੱਡੀ ਨਹੀਂ ਮਿਲੀ। ਜ਼ੀਰੋ ਪੰਜ ਲਿਖਿਆ ਹੁੰਦਾ, ਜ਼ੀਰੋ ਦੋ ਜਾਣੀ ਇਹ ਦੋ ਹਜ਼ਾਰ ਦੋ, ਦੋ ਹਜ਼ਾਰ ਪੰਜ, ਦੋ ਹਜ਼ਾਰ ਤਿੰਨ, ਜਾਣੀ ਇਹ ਗੱਡੀ ਦੋ ਹਜ਼ਾਰ ਤਿੰਨ, ਦੋ ਹਜ਼ਾਰ ਦੋ, ਦੋ ਹਜ਼ਾਰ ਪੰਜ, ਦੋ ਹਜ਼ਾਰ ਚਾਰ ਦੇ ਵਿੱਚ ਆਈ ਆ, ਦੋ ਹਜ਼ਾਰ ਪੰਜ ਜਾਂ ਦੋ ਹਜ਼ਾਰ ਚਾਰ ਮਾਡਲ ਹੈ। ਤੇ ਮੈਂ ਤੁਹਾਨੂੰ ਜਿਹੜੀ ਗੱਲ ਦੱਸਣਾ ਚਾਹਣਾ, ਉਹ ਇਹ ਦੱਸਣਾ ਚਾਹਣਾ ਹੈ ਕਿ ਪਿਛਲੇ ਸੱਤਰ ਸਾਲਾਂ ਦੇ ਵਿੱਚ ਦੇਖੋ, ਜੇ ਆਪਾਂ ਦੇਖੀਏ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਤੱਕ ਜਿਹੜੀ ਹੈਗੀ ਆ ਕਾਂਗਰਸ ਸਰਕਾਰ ਜ਼ਿਆਦਾਤਰ ਰਹੀ ਆ ਤੇ ਗੱਡੀਆਂ ਫੌਜ ਨੂੰ ਨਵੀਆਂ ਮਿਲਦੀਆਂ ਰਹੀਆਂ। ਤੇ ਪਿਛਲੇ ਦਸ ਸਾਲਾਂ ਦੇ ਵਿੱਚ ਜਾਣੀ ਇਹ ਜਿਹੜੀ ਦੋ ਹਜ਼ਾਰ ਦੋ ਦੀ ਗੱਡੀ ਆਈ ਹੈ ਤੇ ਬਾਈ ਸਾਲ ਪੁਰਾਣੀ ਗੱਡੀ ਆ, ਤੇ ਸਾਡਾ ਦੇਸ਼ ਕਿੱਧਰ ਨੂੰ ਜਾ ਰਿਹਾ ਸਿਰਫ ਧਰਮਾਂ ਦੇ ਨਾਮ ਦੇ ਉੱਪਰ।
ਤਿੰਨ ਮਾਡਲ ਆ ਯਾਰ।
ਤੇ ਜਦੋਂ ਪਾਕਿਸਤਾਨ ਨੇ ਜਾਂ ਕਿਸੇ ਚਾਈਨਾ ਨੇ ਤੁਹਾਡੇ ਉੱਪਰ ਜਿਹੜਾ ਹਮਲਾ ਕਰਤਾ ਤਾਂ ਸਾਡੀ ਫੌਜ ਨੇ ਆ ਗੱਡੀਆਂ ਦੇ ਉੱਪਰ ਚੜ੍ਹ ਕੇ ਜਾਣਾ। ਤੇ ਜਿਹੜੀਆਂ ਸਾਡੇ ਕੋਲੇ ਵੀਹ ਪੱਚੀ ਸਾਲ ਪੁਰਾਣੀਆਂ ਗੱਡੀਆਂ, ਹਜੇ ਤਾਂ ਇਹਨਾਂ ਦੇ ਵਿੱਚ ਸਿਰਫ ਦੋ ਹਜ਼ਾਰ ਦੋ, ਤਿੰਨ, ਚਾਰ ਮਾਡਲ ਹੀ ਆਏ ਆ, ਤੇ ਹੋ ਸਕਦਾ ਮੇਰੀ ਨਜ਼ਰ ਤੋਂ ਓਹਲੇ ਹੋ ਗਿਆ ਹੋਵੇ, ਕੋਈ ਛਿਆਨਵੇਂ, ਸਤਾਨਵੇਂ, ਪਚਾਨਵੇਂ ਮਾਡਲ ਵੀ ਹੋਵੇ। ਤੇ ਜੇਕਰ ਸਾਡੇ ਜਿਹੜੇ ਫੌਜ ਦੇ ਜਵਾਨ ਹੈ ਉਹ ਦੋ ਹਜ਼ਾਰ ਦੋ, ਪਚਾਨਵੇਂ, ਉੱਨੀ ਸੌ ਪਚਾਨਵੇਂ, ਚੁਰਾਨਵੇਂ ਮਾਡਲ ਦੇ ਉੱਪਰ ਚੜ੍ਹ ਕੇ ਗੱਡੀਆਂ ਤੇ ਜਾਣਗੇ ਤਾਂ ਕੀ ਉਹ ਖਾਕ ਹੈ ਜਿਹੜੀ ਉਹ ਪਾਕਿਸਤਾਨ ਦੇ ਨਾਲ ਲੜਾਈ ਲੜਨਗੇ?
ਕਿੱਥੋਂ ਲੜਾਈ ਲੜ ਲੈਣਗੇ, ਕਿੱਥੋਂ ਪਹੁੰਚ ਜਾਣਗੇ ਉੱਥੇ? ਜਿਹੜਾ ਅਸੀਂ ਦੇਖਦੇ ਹਾਂ ਸਾਡੀ ਫੌਜ ਦਾ ਮਨੋਬਲ ਕਿੰਨਾ ਕੁ ਉੱਪਰ ਹੋਣਾ, ਜਿਹੜੀ ਸਾਡੀ ਫੌਜ ਨੂੰ ਹਜੇ ਤੱਕ ਦੋ ਹਜ਼ਾਰ ਇੱਕ, ਦੋ, ਤਿੰਨ ਮਾਡਲ ਗੱਡੀਆਂ ਫਿਰਦੀਆਂ ਸਾਡੀ ਫੌਜ ਕੋਲੇ। ਤੇ ਕੀ ਅਸੀਂ ਇਸ ਸਮਰੱਥ ਨਹੀਂ ਹੈ ਸਾਡੀ ਸੈਂਟਰ ਦੀ ਸਰਕਾਰ ਕਿ ਫੌਜ ਨੂੰ ਨਵੀਆਂ ਗੱਡੀਆਂ ਦੇ ਸਕੇ? ਕੀ ਸਿਰਫ ਅਸੀਂ ਇਕੱਲੇ ਧਰਮ ਦੇ ਨਾਮ ਦੇ ਉੱਪਰ ਜਾਂ ਅਸੀਂ ਜਾਤਾਂ ਪਾਤਾਂ ਦੇ ਨਾਮ ਦੇ ਉੱਪਰ ਲੋਕਾਂ ਨੂੰ ਲੜਾ ਕੇ ਵੋਟਾਂ ਲੈ ਕੇ ਜਿਹੜੀ ਅਸੀਂ ਰਾਜਨੀਤੀ ਕਰਨੀ ਆ? ਤੇ ਆ ਅਸੀਂ ਕੀ ਸਮਝਦੇ ਨਹੀਂ ਹੈਗੇ ਕਿ ਸਾਡੀ ਜਿਹੜੀ ਫੌਜ ਹੈ ਉਹਨੂੰ ਵੀ ਨਵੀਆਂ ਗੱਡੀਆਂ? ਆ ਦੇਖੋ ਤੁਸੀਂ, ਜਿਪਸੀ ਕਦੋਂ ਦੀ ਬੰਦ ਹੋਈ ਹੈ ਤੇ ਹਜੇ ਤੱਕ ਇਹ ਜਿਪਸੀ ਤੁਰੀ ਫਿਰਦੀ ਆ ਫੌਜ ਕੋਲੇ, ਤੇ ਜਦੋਂ ਇਹ ਕਿਤੇ ਖਰਾਬ ਹੋ ਗਈ ਕੀ ਲੜਾਈਆਂ ਲੜੂਗੀ? ਆਹ ਦੇਖ ਲਓ ਤੁਸੀਂ, ਜਿਹੜੀ ਮਰਜ਼ੀ ਗੱਡੀ ਦੇਖ ਲਓ, ਕੋਈ ਦੋ ਹਜ਼ਾਰ ਤਿੰਨ ਮਾਡਲ ਹੈ, ਕੋਈ ਦੋ ਹਜ਼ਾਰ ਚਾਰ ਮਾਡਲ ਹੈ, ਕੋਈ ਦੋ ਹਜ਼ਾਰ ਪੰਜ ਮਾਡਲ ਹੈ। ਤੇ ਮੈਂ ਤੁਹਾਨੂੰ ਦਿਖਾਉਣਾ ਸੀ ਦਿਖਾਉਣਾ ਚਾਹੁੰਦਾ ਸੀਗਾ ਕਿ ਪਿਛਲੇ ਸੱਤਰ ਸਾਲਾਂ ਦੇ ਵਿੱਚ ਫੌਜ ਕੋਲੇ ਗੱਡੀਆਂ ਨਵੀਆਂ ਤੋਂ ਨਵੀਆਂ ਆਉਂਦੀਆਂ ਰਹੀਆਂ, ਤੇ ਅੱਜ ਦਸ ਸਾਲਾਂ ਦੇ ਵਿੱਚ ਕੀ ਸਾਡੀ ਸਰਕਾਰ ਭਾਰਤੀ ਫੌਜ ਨੂੰ ਗੱਡੀਆਂ ਵੀ ਨਵੀਆਂ ਨਹੀਂ ਦੇ ਸਕੀ? ਆ ਆ ਜਿੰਨੀਆਂ ਗੱਡੀਆਂ ਖੜੀਆਂ, ਸਾਰੀਆਂ ਗੱਡੀਆਂ ਇਹ ਦੋ ਹਜ਼ਾਰ ਪੰਜ ਤੋਂ ਥੱਲੇ ਮਾਡਲ ਦੀਆਂ। ਤੇ ਕੀ ਕਿੱਥੇ ਜਾ ਰਹੇ ਹਾਂ ਅਸੀਂ? ਸਾਡਾ ਦੇਸ਼ ਕਿੱਧਰ ਨੂੰ ਜਾ ਰਿਹਾ? ਕੀ ਅਸੀਂ ਸਿਰਫ ਔਰ ਸਿਰਫ ਇਹ ਇਹ ਨਾ ਗੋਦੀ ਮੀਡੀਆ ਦਿਖਾਵੇ ਤੁਹਾਨੂੰ, ਕਿਉਂਕਿ ਮੀਡੀਆ ਤਾਂ ਵਿਕਾਊ ਹੈ। ਇਹਨਾਂ ਨੇ ਤਾਂ ਉਹੀ ਰਾਜਨੀਤੀ ਕਰਨੀ ਹੈ ਜਿਹੜੇ ਤਾਹਾਂ ਤੋਂ ਹੁਕਮ ਮਿਲਦਾ ਆਕਾ ਦਾ। ਤੇ ਆਹ ਚੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ ਜੇਕਰ ਤੁਸੀਂ ਵੀ ਸਮਝਦੇ ਹੋ ਕਿ ਹਾਂ ਯਾਰ, ਇਹ ਚੀਜ਼ਾਂ ਵੀ ਸਾਡੀ ਸਿਵਲ ਜਨਤਾ ਦੇ ਵਿੱਚ ਜਾਣੀਆਂ ਚਾਹੀਦੀਆਂ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੀ ਜਿਹੜੀ ਸਰਕਾਰ ਹੈ ਉਹ ਇੱਕ ਫੌਜ ਨੂੰ ਗੱਡੀਆਂ ਨਹੀਂ ਦੇ ਸਕਦੀ ਤੇ ਹੋਰ ਸਾਡਾ ਵਿਕਾਸ ਕੀ ਹੋਊਗਾ? ਆਹ ਦੇਖੋ ਤੁਸੀਂ, ਸ਼ੇਅਰ ਜ਼ਰੂਰ ਕਰੋ ਮੇਰੇ ਵੀਰ।